ਕੋਈ ਕੋਈ ਨਹੀਂ ਕਿੰਨਾ ਬਹੁਤ ਚੰਗੀ ਲੱਗਦੀ ਮੈਂ ਸੱਚੀ ਗੱਲ ਦੱਸਦਾ ਹਾਂ ਉਹ ਗਾਲਾਂ ਨਹੀਂ ਉਹ ਚੰਗੀ ਲੱਗਦੀ ਮੈਂ ਸੱਚੀ ਗੱਲ ਦੱਸਦਾ ਹਾਂ ਉਹ ਗਾਲਾਂ ਲੱਗਦੇ ਸੁਣ ਲਓ ਛੇਰੇ ਭਾ ਅੱਗੇ ਕੰਮ ਕਰ ਲਓ ਹਾਂ ਜੀ ਪਿਆਰ ਬੁਰੀਆਂ ਆਪਣੇ ਕੋਲ ਪਿਆਰ ਦੇ ਵਿੱਚੋਂ ਤਿੰਨਾਂ ਦੇ ਤੁਸੀਂ ਨਾਂ ਲਿਖੇ ਹਾਂ ਹਾਂ ਜੀ ਸਾਡੇ ਲਈ 43 ਤੇ 7 ਇਹਨਾਂ ਹੁੰਦੇ ਤੋਂ ਯਾਰ ਇਹ ਗੱਡੀ ਗੱਲ ਸੀ ਬਾ ਮਿਹਰਬਾਨੀ ਨਹੀਂ ਨਹੀਂ ਮੈਂ ਉਹਨੂੰ ਉਹਨਾਂ ਨੂੰ ਮੈਂ ਦੱਸ ਦਿੰਦੇ ਹੁਣ ਹੋ ਜਾਏ ਦੋਸਤੋ ਪਿੰਡ ਸ਼ਾਮਪੂਰੇ ਦੇ ਵਿੱਚ ਆ ਔਰ ਜਿਹੜਾ ਡੇਰਾ ਬਾਬਾ ਨਾਨਕ ਗੁਰਦਾਸਪੁਰ ਹਰਕੇ ਚ ਪੈਂਦਾ ਮੈਂ ਪਹਿਲਾਂ ਤਾਂ ਸੰਗਤ ਨੂੰ ਇਹ ਦੱਸਣਾ ਚਾਹੁੰਦਾ ਵੀ ਅਸੀਂ ਆਪਣੇ ਜ਼ਿਲ੍ਹੇ ਦੇ ਉੱਤੇ ਹੀ ਫੋਕਸ ਕਰਦੇ ਹਾਂ ਅਮਰਸਰ ਜ਼ਿਲ੍ਹੇ ਦੇ ਉੱਤੇ ਹੋਰ ਵੀ ਬਹੁਤ ਸਾਰੇ ਜ਼ਿਲ੍ਹਿਆਂ ਤੋਂ ਸਦੋਂ ਡਿਮਾਂਡ ਆਉਂਦੀ ਆ ਵੀ ਸਾਡੇ ਪਾਸੇ ਵੀ ਆਓ ਪਰ ਕੋਸ਼ਿਸ਼ ਇਹ ਕੀਤੀ ਆ ਵੀ ਆਪਣੇ ਜ਼ਿਲ੍ਹੇ ਚ ਰਿਹਾ ਜਾਵੇ ਕਿਉਂਕਿ ਸੜਕ ਦਾ ਆ ਪਾਰ ਸ਼ਾਮਪੂਰਾ ਵਾ ਔਰ ਪਰਲਾ ਜਿਹੜਾ ਪਾਰਿਆ ਉਹ ਅਮਰਸਰ ਜ਼ਿਲ੍ਹਾ ਪੈਂਦਾ ਵਾ ਉਹ ਜਿਸ ਦਿਨ ਜਿਸ ਦਿਨ ਮੈਂ ਪਰਲੇ ਪਾਸੇ ਆਇਆ ਸੀਗਾ ਔਰ ਸਾਰੇ ਨੌਜਵਾਨਾਂ ਨੇ ਮੈਨੂੰ ਬੇਨਤੀ ਕੀਤੀ ਸੀ ਕਿ ਬੇਨਤੀ ਨਹੀਂ ਚਲੋ ਹੁਕਮ ਕੀਤਾ ਹੈ ਛੋਟੇ ਵੀਰੋ ਹੁਕਮ ਹੀ ਕਰਦੇ ਹੁੰਦੇ ਆ ਕਿ ਸਾਡੇ ਪਿੰਡ ਦੇ ਵਿੱਚ ਫੀਲਡ ਦੀ ਬੜੀ ਜਿਆਦਾ ਜ਼ਰੂਰਤ ਹੈ ਬਾਕੀ ਅਜੇ ਮਤਲਬ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈਗੀ ਔਰ ਫੀਲਡ ਸਾਡੇ ਕੋਲੋਂ ਪਈ ਸੀ ਅੱਜ 50 ਬੋਰੀਆਂ ਦੀ ਫੀਲਡ ਜਿਹੜੀ ਇਹਨਾਂ ਨੂੰ ਦਿੱਤੀ ਹੈ ਵੀ ਪੰਜ ਤੁਸੀਂ ਰੱਖ ਲਓ ਜੀ ਲੋੜਵੰਦਾਂ ਨੂੰ ਦੇ ਦਿਓ ਫਿਰ ਲੜਾਈ ਪਿੰਡ ਚ ਨਾ ਪਾਇਓ ਬਿਲਕੁਲ ਬਿਲਕੁਲ ਪਰ ਮੈਂ ਸਾਰੇ ਪਿੰਡ ਵਾਸੀਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਸਾਰੇ ਜਿਹੜੇ ਵੀ ਪਿੰਡ ਵਾਲੇ ਆ ਕਿ ਕੰਮ ਸੇ ਕੰਮ ਜਦੋਂ ਮੈਂ ਇੱਥੇ ਆਇਆ ਵਾ ਇੱਕ ਰੌਲਾ ਵੀ ਜੱਟਾਂ ਦਾ ਲਿਖਾ ਦਿੱਤਾ ਜਾਂਦਾ ਆ ਵੈਸੀ ਭਾਰੀ ਭਾਈਚਾਰੇ ਦਾ ਮੁਸੀਬ ਭਾਈਚਾਰੇ ਦਾ ਨਹੀਂ ਲਿਖਾਇਆ ਜਾਂਦਾ ਮੈਂ ਜ਼ਿੰਦਗੀ ਦੇ ਵਿੱਚ ਇੱਕੋ ਨੇਮ ਦੇ ਉੱਤੇ ਕੰਮ ਕੀਤਾ ਇੱਕੋ ਏਮ ਦੇ ਉੱਤੇ ਕੰਮ ਕੀਤਾ ਹਮੇਸ਼ਾ ਹੀ ਕਿ ਆਵਲੇ ਅੱਲਾ ਨੂਰ ਆਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭਜਾ ਕੋ ਵਜਿਆ ਕੌਣ ਭਲੇ ਕੋ ਮੰਦੇ ਮੈਨੂੰ ਕੋਈ ਫਰਕ ਨਹੀਂ ਪੈਂਦਾ ਕੋਈ ਮੁਸਲਮਾਨ ਹੈ ਕੋਈ ਜੱਟ ਹੈ ਕੋਈ ਹਿੰਦੂ ਹੈ ਕ੍ਰਿਸਚਨ ਹੈ ਹਰ ਬੰਦੇ ਨੇ ਖਾਣਾ ਵਾ ਹਰ ਬੰਦੇ ਦੀ ਲੋੜ ਆ ਸੋ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਵੀ ਤੁਸੀਂ ਸਾਨੂੰ ਲਿਸਟਾਂ ਦਿੰਦੇ ਹੋ ਚਾਹੇ ਉਹ ਪੈੜੀ ਦੀਆਂ ਲਿਸਟਾਂ ਨੇ ਬੀਜ ਦੀਆਂ ਡਾਇਆ ਦੀਆਂ ਚਾਹੇ ਹੋਰ ਕਿਸੇ ਚੀਜ਼ ਦੀ ਲੋੜ ਆ ਉਹਦੇ ਉੱਤੇ ਕਮ ਸੇ ਕਮ ਜਿਹੜੇ ਤੁਹਾਡੇ ਤੋਂ ਛੋਟੇ ਨੇ ਮਤਲਬ ਮਾਰੇ ਜ਼ਿਮੀਦਾਰ ਨੇ ਜਾਂ ਮਾਰੇ ਮਜ਼ਦੂਰ ਲੋਕ ਨੇ ਚਾਹੇ ਉਹਦੇ ਚੈਸੀ ਆਉਂਦੇ ਆ ਚਾਹੇ ਕ੍ਰਿਸਚੀਅਨ ਆਉਂਦੇ ਆ ਉਹਨਾਂ ਦਾ ਖਿਆਲ ਜ਼ਰੂਰ ਰੱਖਿਆ ਜਾਵੇ ਅਸੀਂ ਜਿਹੜੇ ਪਿੰਡ ਦੇ ਵਿੱਚ ਵੀ ਬਜਾਈ ਦਾ ਸਮਾਨ ਦਿੰਨੇ ਆ ਉਹਦੇ ਨਾਲ ਨਾਲ ਉਸ ਪਿੰਡ ਦੇ ਵਿੱਚ ਕੋ ਘਰ ਵੀ ਦੋ ਵੇਖ ਲਈਦੇ ਨੇ ਵੀ ਕਿਤੇ ਡਿੱਗੇ ਨੇ ਕਿਸੇ ਗਰੀਬ ਦੇ ਉਹਨਾਂ ਨੂੰ ਵੀ ਬਣਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾਂਦੀ ਫਿਰ ਆਪਰੇ ਲਾਗੇ ਚ ਅੱਗੇ ਇੱਕ ਕੰਮ ਜ਼ਰੂਰ ਕਰਿਆ ਕਰੋ ਕਿ ਸਾਰਿਆਂ ਦਾ ਖਿਆਲ ਰੱਖਿਆ ਕਰੋ ਇਹੋ ਜੀ ਮੇਰੇ ਆ ਪਹਿਲੀ ਵਾਰੀ ਮੇਰੇ ਨੋਟਿਸ 'ਚ ਇਹ ਚੀਜ਼ ਆਈ ਆ ਪਰ ਮੈਂ ਆਸ ਕਰਦਾ ਵੀ ਜਿਹੜੇ ਜਿਹੜੇ ਨੌਜਵਾਨ ਵੀ ਸਾਨੂੰ ਲਿਸਟਾਂ ਦੇਣਗੇ ਜ਼ਿੰਮੇਵਾਰੀ ਦੇ ਨਾਲ ਮੈਂ ਹਰ ਥਨਾ ਦੇ ਉੱਤੇ ਪਹੁੰਚਾ ਨਹੀਂ ਸਕਦਾ ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਆ ਲੋਕਾਂ ਨੂੰ ਅਪੀਲ ਕਰ ਦਿੰਦੇ ਆ ਤੇ ਲੋਕ ਸਾਡਾ ਸਾਥ ਦਿੰਦੇ ਨੇ ਸਾਡਾ ਨਹੀਂ ਮਤਲਬ ਲੋਕਾਂ ਦਾ ਸਾਥ ਦਿੰਦੇ ਨੇ ਅਸੀਂ ਜ਼ਰੀਆ ਬਣ ਜਾਂਦੇ ਆ ਪਰ ਸਾਡਾ ਮਨ ਕਿਸੇ ਵੇਲੇ ਮੇਰਾ ਖਾਸ ਕਰਕੇ ਇਹਨਾਂ ਚੀਜ਼ਾਂ ਤੋਂ ਬਹੁਤ ਦੁਖਦਾ ਹੈ ਵੀ ਜਦੋਂ ਮਤਲਬ ਇੱਕ ਪੱਧਰ ਦੇ ਲੋਕਾਂ ਦਾ ਲਿਖ ਲਿਆ ਜਾਂਦਾ ਤੇ ਦੂਜੇ ਬੰਦੇ ਨੂੰ ਲਿਸਟ 'ਚ ਹੀ ਨਹੀਂ ਪਾਇਆ ਜਾਂਦਾ ਮੈਨੂੰ ਦੁੱਖ ਲੱਗਦਾ ਇਹਨਾਂ ਚੀਜ਼ਾਂ ਦਾ ਵੀ ਸਾਰਿਆਂ ਨੂੰ ਬਰਾਬਰ ਸਮਝਿਆ ਕਰੋ ਗੁਰੂ ਦੇ ਸਿੱਖ ਜੇ ਮੇਰੇ ਖਿਆਲ ਰੱਬ ਤੇ ਜਾਪ ਪਾਤ ਤੋਂ ਦੂਰ ਰੱਖਦਾ ਵਾ ਵੀ ਧਰਮਾਂ ਤੋਂ ਮਤਲਬ ਕੋਈ ਬੰਦੋਸ ਤੋਂ ਨਹੀਂ ਡਿਣਿਆ ਵਾ ਤੁਹਾਪੋਂ ਉਹਦੇ ਉੱਤੇ ਪਹਿਰਾ ਦੇ ਲਿਆ ਕਰੀਏ ਤੇ ਹੋ ਜੀ ਮੁਸ਼ਕਲਾ ਸ਼ਾਇਦ ਉਹ ਨਹੀਂ ਨਾ ਜੇ ਆਪਾਂ ਰੱਬ ਨੂੰ ਮੰਨੀਏ ਚਲੋ ਇੰਨੇ ਇੱਕ ਜਿਹੜੀ ਭੇਟ ਆ ਸਾਡੇ ਵੱਲੋਂ ਸਾਡੇ ਕੋਲ ਫੀਡ ਪਈ ਸੀ ਇਹਨੂੰ ਸਨਕਾਰ ਕਰਿਓ ਜੀ ਤੁਹਾਡਾ ਪਿੰਡ ਵਾਸੀਆਂ ਦਾ ਧੰਨਵਾਦ ਬੋਲੇ ਸੋਨ ਸੋਨihar ਨਾਸਰੀਆ